ਸਰੀਰਕ ਕੋਈ ਬਿਮਾਰੀ, ਕੋਈ ਆਧ ਵਿਆਧ ਨਹੀਂ ਆਉਂਦੀ ਤੇ ਸਰੀਰ ਬਲਵਾਨ ਰਹਿੰਦਾ ਵਾ।
ਨਿਹੰਗ ਸਿੰਘ ਗੱਲ ਕਰ ਰਹੇ ਨੇ Shardai ਦੀ, ਜਿਸ ਦਾ ਮੁਕਾਬਲਾ ਸ਼ਾਇਦ ਹੀ ਕੋਈ ਐਨਰਜੀ ਡਰਿੰਕ ਕਰ ਸਕੇ। ਪੁਰਾਤਨ ਵਿਧੀ ਦੇ ਨਾਲ ਅੱਜ ਵੀ ਹੋਲੇ ਮਹੱਲੇ ਦੇ ਮੌਕੇ ਤੇ ਖਾਸ ਤੌਰ ਤੇ ਤਿਆਰ ਕੀਤੀ ਜਾਂਦੀ ਹੈ ਤੇ ਵਰਤਾਈ ਜਾਂਦੀ ਹੈ। ਇਸ ਨੂੰ ਬਣਾਉਣ ਦੇ ਲਈ ਬਦਾਮ, ਕਾਜੂ, ਖਸਖਸ, ਕਾਲੀ ਮਿਰਚ, ਮਗਜ, ਛੋਟੀ ਇਲਾਇਚੀ, ਇਸ ਤਰ੍ਹਾਂ ਦੇ ਕਈ ਮਸਾਲੇ ਤੇ ਮੇਵਿਆਂ ਦਾ ਇਸਤੇਮਾਲ ਕੀਤਾ ਜਾਂਦਾ ਹੈ।
ਪੁਰਾਤਨ ਹੀ ਸਮੇਂ ਤੋਂ ਗੁਰੂ ਸਾਹਿਬਾਂ ਤੋਂ ਆਰੰਭ ਹੋਏ ਆ। ਇਹਦੇ ਤੇ ਖਸਖਾਸ, ਬਦਾਮਗਿਰੀ, ਹਰੀ ਇਲਾਚੀ, ਕਾਲੀ ਮਿਰਚ, ਮਗਜ ਤੇ ਚੁੱਪ ਖੰਡ ਨੂੰ ਕਹਿੰਦੇ ਆ। ਤੇ ਇਹਦੇ ਨਾਲ ਸਰੀਰਕ ਕੋਈ ਬਿਮਾਰੀ, ਕੋਈ ਆਧ ਵਿਆਧ ਨਹੀਂ ਆਉਂਦੀ ਤੇ ਸਰੀਰ ਬਲਵਾਨ ਰਹਿੰਦਾ ਵਾ ਤੇ ਤਾਕਤਵਰ ਚੀਜ਼ਾਂ ਨੇ ਤੇ ਠੰਡੀਆਂ ਨੇ। ਤੇ ਆ ਜੋ ਵੀ ਆ ਮਿਸ਼ਨ ਦੇ ਵਿੱਚ ਇਹ ਪੁਰਾਤਨ ਬਾਬਾ ਇਹ ਮਿਸਲ ਜਿਹੜੀ ਆ ਸਿੰਘ ਸਾਹਿਬ ਜਥੇਦਾਰ ਬਾਬਾ ਦੀਪ ਸਿੰਘ ਜੀ ਸ਼ਹੀਦਾਂ ਦੀ ਆ, ਤੇ ਉਸ ਸਮੇਂ ਤੋਂ ਵੀ ਉਹ ਲਾਉਂਦੇ ਆਉਂਦੇ ਆ, ਅੱਜ ਵੀ ਇਹ ਉਸੇ ਤਰ੍ਹਾਂ ਬਰਕਰਾਰ ਆ ਤੇ ਸ਼ਹੀਦੀ ਦੇਗਾਂ ਚੱਲਦੀਆਂ ਨੇ। ਤੇ ਜੇ ਕੋਈ ਮੋਰਚੇ ਅੜੇ ਆ ਤੇ ਸ਼ਹੀਦੀ ਦੇਗਾਂ ਲਾ ਕੇ ਅਰਦਾਸਾਂ ਸੋਧਦੇ ਆ ਤੇ ਮੋਰਚੇ ਜਿੱਦਾਂ ਦੇ ਮਰਜ਼ੀ ਆ ਟੁੱਟ ਜਾਂਦੇ ਆ। ਗੁਰੂ ਮਹਾਰਾਜ ਚੜ੍ਹਦੀ ਕਲਾ ਕਰਨ, ਸੇਵਾ ਸਿਮਰਨ ਕਰਨ ਦਾ ਬਲ ਬੁੱਧ ਬਖਸ਼ਣ। ਛੇਈ ਪਿਆਰੇ ਮਿਲੋ ਜਿਨ੍ਹਾਂ ਮਿਲਿਆ ਆਪ ਜੀ ਦਾ ਨਾਮ ਚਿੱਤ ਆਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ।